ਦੂਸਰੀ ਬੇਨਤੀ ਇਹ ਹੈ, ਅੰਮ੍ਰਿਤ ਬਾਣੀ ਸਭ ਤੋਂ ਉੱਚੀ ਹੈ ਸਾਡੀ, ਅੰਮ੍ਰਿਤ ਬਾਣੀ ਸਭ ਤੋਂ ਉੱਚੀ ਹੈ। ਅੰਮ੍ਰਿਤ ਬਾਣੀ ਦਾ ਸਤਿਕਾਰ ਕਰੋ। ਅੰਮ੍ਰਿਤ ਬਾਣੀ ਦਾ ਸਤਿਕਾਰ ਹੈ, ਸਾਡੇ ਸਾਧੂਆਂ ਦਾ ਸਤਿਕਾਰ ਹੈ, ਸੰਤਾਂ ਦਾ ਸਤਿਕਾਰ ਹੈ, ਗੁਰੂਆਂ ਦਾ ਸਤਿਕਾਰ ਹੈ, ਪੀਰਾਂ ਦਾ ਸਤਿਕਾਰ ਹੈ, ਅੰਮ੍ਰਿਤ ਬਾਣੀ ਦਾ ਸਤਿਕਾਰ ਹੈ ਤੇ ਸਾਰਿਆਂ ਦਾ ਸਤਿਕਾਰ ਆਪਾਂ ਨੇ ਕਰ ਦਿੱਤਾ। ਇਸ ਕਰਕੇ ਬੜੀ ਸ਼ਰਧਾ ਤੇ ਭਾਵਨਾ ਨਾਲ ਜਿੰਨੇ ਵੀ ਬਾਹਰ ਫਿਰਦੇ ਆ, ਆਪਾਂ ਬਾਅਦ ਵਿੱਚੋਂ, ਮੇਰੇ ਕੋਲ ਸਮਾਂ ਘੱਟ ਹੈ, ਇਸ ਕਰਕੇ ਮੈਂ ਪਹਿਲਾਂ ਹੀ ਗੱਲ ਕਰ ਰਿਹਾ। ਜਿੰਨੀਆਂ ਬਾਹਰ ਦੁਕਾਨਾਂ ਲੱਗੀਆਂ ਨੇ, ਆਂਦੇ ਸਾਰ ਕੋਈ ਵੀ ਸਮਾਨ ਨਹੀਂ ਖਰੀਦਣਾ ਕਿਸੇ ਨੇ, ਜਾਂਦੇ ਵਾਰ ਖਰੀਦ ਲੈਣਾ ਜਿਹਨੇ ਖਰੀਦਣਾ। ਆ ਕੇ ਕੋਈ ਵੀ ਸਮਾਨ ਨਾ ਖਰੀਦੇ, ਬਾਅਦ ਵਿੱਚੋਂ ਖਰੀਦਿਆ ਕਰੋ ਜਿਹਨੇ ਕੋਈ ਸਮਾਨ ਲੈ ਕੇ ਜਾਣਾ। ਸਮਾਨ ਲੈ ਕੇ ਬੈਠ ਜਾਂਦੇ, ਸਤਸੰਗ ਦਾ ਰਸ ਖਰਾਬ ਕਰ ਲੈਂਦੇ ਹੋ ਤੁਸੀਂ। ਸਤਸੰਗ ਬਹੁਤ ਮੁਸ਼ਕਲ ਨਾਲ ਮਿਲਦਾ ਹੈ, ਪਰ ਸਤਸੰਗ ਆਪਾਂ ਨੇ ਬਣਾ ਲਿਆ, ਕੋਈ ਨਹੀਂ ਅੱਜ ਇੱਥੇ ਕੱਲ੍ਹ ਨੂੰ ਉੱਥੇ ਚਲੇ ਜਾਵਾਂਗੇ। ਨਹੀਂ, ਸਤਸੰਗ ਬਹੁਤ ਮੁਸ਼ਕਲ ਮਿਲਦਾ ਹੈ। ਆਪਣੇ ਸਮਾਜ ਦੇ ਲੋਕਾਂ ਨੂੰ ਮਸਾਂ ਸੰਤ ਮਹਾਂਪੁਰਸ਼ ਤੋਰ ਤੋਰ ਕੇ ਤੋਰ ਤੋਰ ਕੇ ਸੰਘਰਸ਼ ਕਰ ਕਰਕੇ ਕਰ ਕਰਕੇ ਕਰ ਕਰਕੇ ਬੜੇ ਬੜਾ ਮਿਹਨਤ ਕਰ ਕਰਕੇ ਇੱਥੋਂ ਤੱਕ ਲਿਆਉਂਦੇ ਆ। ਜਦੋਂ ਇਹਨਾਂ ਨੂੰ ਥੋੜਾ ਜਿਹਾ ਬਹੁਤਾ ਗਿਆਨ ਆ ਜਾਂਦੇ ਆ, ਫਿਰ ਇਹ ਇੱਥੋਂ ਛੱਡ ਦਿੰਦੇ ਆ, ਫਿਰ ਵੱਡੇ ਵੱਡੇ ਡੇਰਿਆਂ ਤੇ ਜਾ ਕੇ ਉੱਥੇ ਜਾ ਕੇ ਇਹ ਕਰੋੜਾਂ ਰੁਪਈਆ ਦਾਨ ਕਰ ਦਿੰਦੇ ਆ। ਮਿਹਨਤ ਹੁੰਦੀ ਹੈ, ਮਿਹਨਤ ਹੁੰਦੀ ਹੈ ਚਮਾਰਾਂ ਦੇ ਸੰਤਾਂ ਦੀ, ਮਿਹਨਤ ਹੁੰਦੀ ਹੈ ਸਾਡੇ ਵਰਗੇ ਸੰਤਾਂ ਦੀ, ਇਹਨਾਂ ਸੰਤਾਂ ਦੀ ਮਿਹਨਤ ਹੁੰਦੀ। ਅਸੀਂ ਲਿਆਉਂਦੇ ਹਾਂ ਖਿੱਚ ਖਿੱਚ ਕੇ ਵੀ ਆਓ ਵੀ ਚੱਲੀਏ, ਸਹਿਜੇ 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 ਲੈ ਆਏ। ਜਦੋਂ ਲੈ ਆਏ, ਇੱਥੇ ਤੱਕ ਆ ਗਏ, ਜਦੋਂ ਸੁਣਨ ਲੱਗੇ, ਫਿਰ ਥੋੜਾ ਜਿਹਾ ਪਾਣ ਦਾ ਢੰਗ ਆ ਗਿਆ, ਥੋੜਾ ਜਿਹਾ ਬਹਿਣ ਦਾ ਢੰਗ ਆ ਗਿਆ, ਫਿਰ ਆਪਾਂ ਕਹੋ ਨਾ ਇਹਨਾਂ ਚਮਾਰਾਂ 'ਤੇ ਨਹੀਂ ਬਹਿਣਾ, ਆਪਾਂ ਉਹ ਬਾਹਰ ਨੂੰ ਚੱਲਦੇ, ਉੱਥੇ ਉਹ ਵੱਡੇ ਡੇਰੇ 'ਚ ਕਰਦੇ ਆਪਾਂ ਦਾਨ ਪੁੰਨ ਜਾ ਕੇ, ਫਿਰ ਆਪਾਂ ਉਧਰ ਨੂੰ ਚਲੇ ਜਾਂਦੇ ਹਾਂ। ਜਿਸਕਾ ਖਾਈਏ ਉਸੇ ਕੇ ਗੁਣ ਬੋਲ ਦਿਆ ਕਰੋ, ਜਿਸਕਾ ਖਾਈਏ ਉਸੇ ਕੇ ਗੁਣ ਗਾਈਏ। ਜਿਹਦਾ ਖਾਓ ਉਸਦੇ ਗੁਣ ਗਾਉਂਦੇ ਰਹੋ। ਉਹਨੂੰ ਕਿਹਾ ਕਰੋ, ਇਹ ਪ੍ਰਭੂ ਪਰਮਾਤਮਾ ਚਾਹੇ ਸਾਨੂੰ ਮਾਰ ਦੇ ਚਾਹੇ ਸਾਨੂੰ ਤਾਰ ਦੇ, ਅਸੀਂ ਤੇ ਤੇਰੇ ਆ। ਚਾਹੇ ਸਾਨੂੰ ਮਾਰ ਦੇ ਚਾਹੇ ਸਾਨੂੰ ਤਾਰ ਦੇ, ਅਸੀਂ ਤੇ ਤੇਰੇ ਹੀ ਆ ਮਹਾਰਾਜ, ਤੇ ਤੇਰਾ ਦੁਆਰਾ ਛੱਡ ਕੇ ਕਿਤੇ ਨਹੀਂ ਜਾਂਦੇ ਮਹਾਰਾਜ। ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦਾ ਸ਼ਬਦ ਹੈ, ਸਤਜੁਗ ਸਤ ਤੇਤਾ ਜਗੀ ਦੁਆਪਰ ਪੂਜਾ ਚਾਰ। ਕਹਿੰਦੇ ਸਤਜੁਗ ਵਿੱਚ ਕਹਿੰਦੇ ਸਤ ਬੋਲੋ ਸਤ ਬੋਲੋ ਸਤ ਬੋਲੋ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਸਤ ਬੋਲਿਆ। ਕਿਹਨੇ ਬੋਲਿਆ? ਕਹਿੰਦੇ ਕਿਹੜਾ ਸਤ ਬੋਲਣ ਵਾਲਾ ਸੀਗਾ? ਸਾਰਾ ਝੂਠ ਚੱਲਿਆ ਕਹਿੰਦੇ, ਪਖੰਡ ਚੱਲਿਆ ਕਹਿੰਦੇ। ਫਿਰ ਆ ਗਿਆ ਤ੍ਰੇਤਾ। ਸਤਜੁਗ ਸਤ ਤੇਤਾ ਤ੍ਰੇਤਾ ਜੱਗ ਕਰੋ ਕਹਿੰਦੇ, ਵੱਡੇ ਵੱਡੇ ਜੱਗ ਕਰਦੇ ਰਹੇ, ਦਾਨ ਪੁੰਨ ਕਰਦੇ ਰਹੇ ਕਹਿੰਦੇ, ਫਿਰ ਵੀ ਛੁਟਕਾਰਾ ਨਾ ਮਿਲਿਆ। ਫਿਰ ਆ ਗਿਆ ਦੁਆਪਰ ਯੁੱਗ। ਦੁਆਪਰ ਯੁੱਗ ਆ ਗਿਆ, ਦੁਆਪਰ ਪੂਜਾ ਚਾਰ। ਕਹਿੰਦੇ ਪੂਜਾ ਕਰੋ ਦੁਆਪਰ ਯੁੱਗ ਵਿੱਚ, ਧਿਆਨ ਰੱਖੋ ਬੀਬੀਓ, ਕਹਿੰਦੇ ਦੁਆਪਰ ਵਿੱਚ ਪੂਜਾ ਕਰੋ ਦੇਵੀ ਦੇਵਤਿਆਂ ਦੀ।
ਪੂਜਾ ਮੂਰਤੀਆਂ ਦੀ, ਤੁਹਾਡਾ ਸੁਧਾਰ ਹੋ ਜਾਏਗਾ। ਫਿਰ ਕਲਯੁਗ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਨੇ ਕਲਯੁਗ ਵਿੱਚ ਜਨਮ ਲਿਆ ਤੇ ਐ ਸਤਸੰਗ ਲੱਗਿਆ, ਐ ਪੰਡਾਲ ਭਰਿਆ ਪਿਆ ਤੇ ਉੱਥੇ ਉੱਥੇ ਗੱਲਾਂ ਕਰਦੇ ਆ ਵੱਡੇ ਵੱਡੇ, ਕਹਿੰਦੇ ਬਈ ਸਤਯੁਗ ਮੇ ਸਤਯੁਗ ਬੋਲਾ ਜਾਤਾ ਥਾ, ਦੁਆਪਰ ਤ੍ਰੇਤਾ ਆ ਗਿਆ, ਉਹ ਪੂਜਾ ਮਿਲ ਕੇ ਜਗ ਹੋ ਗਏ, ਫਿਰ ਦੁਆਪਰ ਆ ਗਿਆ, ਪੂਜਾ ਕਰੋ। ਮਹਾਰਾਜ ਕਹਿੰਦੇ ਰੁਕ ਜਾਓ ਬਈ, ਮਹਾਰਾਜ ਕਹਿੰਦੇ ਖੜ ਜਾਓ, ਰੁਕ ਜਾਓ। ਕਹਿੰਦੇ ਇਹ ਕੌਣ ਹੈ ਬਈ? ਕਹਿੰਦੇ ਇਹ ਰਵਿਦਾਸ ਹੈ ਯਹਾਂ ਪਰ ਰਹਿਣੇ ਵਾਲਾ। ਮਹਾਰਾਜ ਕਹਿੰਦੇ ਰੁਕ ਜਾਓ। ਕਹਿੰਦੇ ਹਾਂ ਬਈ ਕਿਆ ਕਹਿਣਾ ਚਾਹਤਾ ਹੈ? ਮਹਾਰਾਜ ਕਹਿੰਦੇ ਸਤਯੁਗ ਧਾਰਾ ਸਤਯੁਗ, ਤ੍ਰੇਤਾ, ਦੁਆਪਰ, ਜਗੀ ਦੁਆਪਰ ਪੂਜਾ ਚਾਰ, तीनों जुग तीनों ਦ੍ਰਿੜ ਕਲ ਕੇਵਲ ਨਾਮ ਆਧਾਰ, ਪਾਰ ਕੈਸੇ ਪਾਓਗੇ? ਕਹਿੰਦੇ ਹੇ ਬੋਲਣ ਵਾਲਿਓ ਮੈਨੂੰ ਇਹ ਦੱਸੋ ਵੀ ਪਾਰਾ ਕਿਵੇਂ ਹੋਏਗਾ ਤੁਹਾਡਾ, ਵੀ ਪਾਰ ਕਿਵੇਂ ਲੰਘੋਗੇ, कैसे पार होवोगे आप? मेरे पास आओगे, मैंने बोल दिया माता ऐसे कर, पांच सौ रुपए की देग करा दे, रमाला चढ़ दे, तेरा पारा हो जाएगा। ये तो आपको रीत लगा दी मैंने, पारा कैसे होएगा ये बोलो ना, पार कैसे होएंगे हम? ये ये संसार से पार कैसे होंगे? संसार से, संसार के मर के थोड़ी पार होएंगे, ਜਿਉਂਦੇ ਜੀ पार कैसे पाइबो रे मोसो को ना कह समझाए। सतगुरु रविदास महाराज जी भरी कचहरी में बोलते हैं ਮੋਸੋ ਕੋ ਨਾ ਕਹਿ ਸਮਝ, ਕੋਈ ਮੈਨੂੰ ਸਮਝਾ ਤੇ ਦੋ ਵੀ ਪਾਰ ਕਿਵੇਂ ਹੋਵਾਂਗੇ, ਆ ਮਨ ਨੂੰ ਸ਼ਾਂਤੀ ਕਿਵੇਂ ਮਿਲੇਗੀ, ਆ ਭੜਕਣਾ ਕਿਵੇਂ ਦੂਰ ਹੋਏਗੀ। ਆਪਾਂ ਤੇ ਮੈਂ ਭੜਕਦੇ ਹੀ ਫਿਰਦੇ ਆ। ਉਸ ਵੇਲੇ ਦੀ ਗੱਲ ਛੱਡੋ, ਅੱਜ ਭੜਕਦੇ ਹੀ ਫਿਰਦੇ। ਅੱਜ ਕਹਿੰਦੇ ਮੈਂ ਫਲਾਣਾ, ਮੈਂ ਫਲਾਣੇ ਡੇਰੇ ਦਾ, ਮੈਂ ਉਧਰ ਜੁੜਿਆ, ਮੈਂ ਉਧਰ ਜੁੜਿਆ। ਮਹਾਰਾਜ ਨੂੰ ਤੇ ਭੁੱਲ ਹੀ ਜਾਂਦੇ, ਰਵਿਦਾਸ ਮਹਾਰਾਜ ਨੂੰ ਵੀ ਮੈਂ ਰਵਿਦਾਸ ਨਾਲ ਜੁੜਿਆ ਨਾ, ਰਵਿਦਾਸ ਮਹਾਰਾਜ ਤੇ ਭੁੱਲ ਹੀ ਜਾਂਦੇ ਐ। ਮੈਂ ਉਧਰ ਡੇਰੇ ਜੁੜਿਆ, ਮੈਂ ਪੰਜਾਬ ਵਾਲੇ ਨਾਲ ਜੁੜਿਆ, ਮੈਂ ਹਿਮਾਚਲ ਵਾਲੇ ਜੁੜਿਆ, ਮੈਂ ਹਰਿਆਣੇ, ਜੋ ਜਿਹੜਾ ਤੁਹਾਡਾ ਬਾਪ ਉਹਨੂੰ ਤੇ ਭੁੱਲ ਹੀ ਗਏ ਤੁਸੀਂ, ਕਿਵੇਂ ਪਾਰ ਹੋਵੋਗੇ? ਪਾਰ ਕੈਸੇ ਪਾਓਗੇ ਰੇ ਮੋਸੋ ਕਉ ਨਾ ਕਹਿ ਸਮਝਾਏ, ਜਾਤੈ ਆਵਾਗਮਨ। ਇਹ ਆਵਾਗਮਨ ਹੈ ਸਾਡਾ, ਮਰਦੇ ਜਾਂਦੇ ਆ ਆਵਾਗਮਨ। ਆਵਾ ਆਵਾਗਮਨ ਕੀ ਹੈ? ਅੱਜ ਮੇਰੇ ਕੋਲ ਚਲੇ ਗਏ, ਮੈਨੂੰ ਕਹੋਗੇ ਵਾਹ ਜੀ ਵਾਹ ਜੀ, ਇੱਥੇ ਜੁੜਦੇ ਆਪਾਂ, ਕੱਲ ਨੂੰ ਹੋਰ ਨਾ ਜੀ ਉੱਥੇ ਜੁੜਦੇ ਆ। ਨਹੀਂ, ਅੰਮ੍ਰਿਤ ਬਾਣੀ ਸਤਿਗੁਰ ਦੀ ਜਗਤ ਗੁਰੂ ਰਵਿਦਾਸ ਮਾਂ ਜਿੱਥੇ ਜੁੜ ਗਏ ਉੱਥੇ ਜੁੜੇ ਹੀ ਰਹੋ ਤੁਸੀਂ, ਤਾਂ ਤੁਹਾਡਾ ਆਵਾਗਮਨ ਖਤਮ ਹੋਵੇਗਾ। ਆਵਾਗਮਨ ਹੁੰਦਾ ਚੰਗੀਆਂ ਸੋਚਾਂ ਮਾੜਾ, ਚੰਗੀ ਸੋਚ, ਮਾੜੀ ਸੋਚ, ਭੈੜੀ ਸੋਚ, ਕਦੇ ਚੰਗੇ ਬਣ ਜਾਣਾ। ਬੰਦਾ ਜਿਉਂਦੇ ਜੀ ਗਧਾ ਬਣ ਜਾਂਦਾ ਹੈ, ਬੰਦਾ ਜਿਉਂਦੇ ਜੀ ਬੰਦਾ ਬਣ ਜਾਂਦਾ ਹੈ, ਬੰਦਾ ਜਿਉਂਦੇ ਜੀ ਸੱਪ ਬਣ ਜਾਂਦਾ, ਮਾਇਆ ਇਕੱਠੀ ਕਰਦਾ ਫਿਰਦਾ ਰਹਿੰਦਾ ਹੈ। ਆਪਾਂ ਕਹਿੰਦੇ ਆ ਆਪਾਂ ਮਰ ਕੇ ਗਧੇ ਬਣਾਂਗੇ, ਮਰ ਕੇ ਸੱਪ ਬਣਾਂਗੇ, ਮਰ ਕੇ ਤਾਂ ਮਿੱਟੀ ਆ, ਮਿੱਟੀ ਵਿੱਚ ਮਿਲ ਜਾਂਗੇ, ਬਣਦੇ ਰਹੋ ਤੁਸੀਂ, ਕੀ ਬਣੋਗੇ ਮਰ ਕੇ? ਜਦੋਂ ਬੰਦਾ ਮਰ ਜਾਂਦਾ ਬੀਬੀਆਂ ਪੈੜ ਬਣਾਉਣਗੇ ਇਦਾਂ ਕਰਕੇ, ਰੇਤੀ ਦੀ ਇਦਾਂ ਕਰ, ਜਿੱਥੇ ਨਵਾਉਂਦੇ ਐ ਉੱਥੇ ਕੋਈ ਭੂੰਡ ਵੜ ਜਾਂਦਾ ਨਿਕਲ ਕੇ, ਲੈ ਬਾਪੂ ਦੇ ਸਾਡਾ ਭੂੰਡ ਬਣ ਗਿਆ, ਬਾਪੂ ਦੇ ਸਾਡਾ ਮੂਸਾ ਬਣ ਗਿਆ, ਬਾਪੂ ਦੇ ਸਾਡੇ ਗਧੇ ਦੀ ਪੈੜ ਆ ਗਈ, ਕੁੱਤੇ ਬਿੱਲੇ ਦੀ ਪੈੜ ਆ ਗਈ। ਇਹ ਇਹ ਕਿਵੇਂ ਪਾਰ ਹੋਵੋਗੇ ਤੁਸੀਂ? ਇਹਨੂੰ ਕਹਿੰਦੇ ਰਵਿਦਾਸ ਮੈਂ ਕਿੱਦਾਂ ਪਾਰ ਹੋਵੋਗੇ?
ਕਿਵੇਂ ਲੰਘੋਗੇ ਪਾਰ ਤੁਸੀਂ? ਇਸ ਗੱਲ ਦਾ ਇਸ ਗੱਲ ਦਾ ਜਵਾਬ ਦਿਓ। ਪਾਰ ਕੈਸੇ ਪਾਇਵੋ ਮੋਸੋ ਕੋ ਨਾ ਕਹਿ ਸਮਝਾਏ ਜਾਤਾ ਆਵਾ ਗਮਨ ਮਿਟਾਏ ਰਹਾਓ। ਮਹਾਰਾਜ ਅੱਗੇ ਕਹਿੰਦੇ ਬਹੁ ਵਿਧ ਧਰਨ ਰੂਪੀਆ ਕਰਤਾ ਦੀਸੈ ਸੋ ਲੋਏ। ਸਾਰੇ ਆਪਾਂ ਆਪਣੇ ਕਰਮ ਕਰ ਰਹੇ ਆ, ਕੋਈ ਭੈੜਾ ਕੋਈ ਚੰਗਾ ਕਰ ਰਹੇ ਆ, ਪਰ ਰੱਬ ਨੂੰ ਭੁੱਲ ਰਹੇ ਆ ਆਪਾਂ। ਐਵੇਂ ਵਹਿਮਾਂ 'ਚ ਫਿਰੀ ਜਾਂਦੇ ਆ, ਐਵੇਂ ਆਪਣੇ ਆਪ ਨੂੰ ਛੱਡ ਤੇ ਆਪਣੇ ਆਪ ਦਾ ਖਿਆਲ ਨਹੀਂ, ਆਪਾਂ ਹੋਰ ਹੀ ਫਿਰੀ ਜਾਂਦੇ ਆ। ਆਪਣੇ ਆਪ ਦਾ ਖਿਆਲ ਰੱਖੋ ਵੀ ਮੈਂ ਕੌਣ ਆ, ਇਹ ਸਮਝੋ ਪਹਿਲਾਂ, ਸਭ ਤੋਂ ਪਹਿਲਾਂ ਵੀ ਮੈਂ ਕੌਣ ਆ ਇਹ ਸਮਝੋ। ਫਿਰ ਮੇਰੇ ਵਰਗੇ ਨੂੰ ਮਿਲਣਾ ਆ ਕੇ ਪਹਿਲਾਂ ਤੂੰ ਸਮਝ ਵੀ ਮੈਂ ਕੌਣ ਆ। ਪਹਿਲਾਂ ਹੀ ਮੈਨੂੰ ਮਿਲਣ ਚਲੇ ਜਾਣੇ ਆ, ਬਾਬਾ ਜੀ ਦੱਸੋ ਵੀ ਤੂੰ ਤੇ ਸਮਝ ਤੂੰ ਕੌਣ ਹੈ, ਪਹਿਲਾਂ ਤੂੰ ਸਮਝ ਆਪਣੇ ਆਪ ਨੂੰ, ਫੇਰ ਆਈ ਤੂੰ ਮੇਰੇ ਕੋਲ। ਪਹਿਲਾਂ ਆਪਣੇ ਆਪ ਨੂੰ ਸਮਝੋ ਵੀ ਅਸੀਂ ਹੈ ਕੌਣ ਆ, ਅਸੀਂ ਆਏ ਕਿੱਥੋਂ ਆ। ਜਿੱਦਣ ਤੈਨੂੰ ਇਹ ਸਮਝ ਆ ਗਈ, ਫਿਰ ਤੂੰ ਸੰਤਾਂ ਦਾ ਸਤਿਕਾਰ ਵੀ ਕਰੇਗਾ, ਸੰਤਾਂ ਨਾਲ ਪ੍ਰੇਮ ਵੀ ਕਰੇਗਾ, ਸੰਤਾਂ ਨੂੰ ਆਪਣੇ ਘਰ ਵਿੱਚ ਵੀ ਲੈ ਕੇ ਜਾਏਗਾ। ਫਿਰ ਤੂੰ ਸਤਸੰਗ ਵਿੱਚ ਆ ਕੇ ਬੈਠੇਗਾ, ਫਿਰ ਸਤਸੰਗ ਵਿੱਚ ਸਾਰੇ ਤੈਨੂੰ ਆਪਣੇ ਲੱਗਣਗੇ, ਬਗਾਨਾ ਕੋਈ ਨਹੀਂ ਲੱਗਦਾ ਫਿਰ ਤੈਨੂੰ। ਇਸ ਕਰਕੇ ਗੁਰਪ੍ਰੇਮੀਓ, ਸੰਤਾਂ ਦਾ ਸਤਿਕਾਰ ਇਹ ਨਹੀਂ ਵੀ ਕੱਲਾ ਮੱਥਾ ਟੇਕਦਾ ਸਤਿਕਾਰ ਹੋ ਗਿਆ, ਨਹੀਂ ਨਹੀਂ। ਸੰਤਾਂ ਦਾ ਸਤਿਕਾਰ ਹੈ ਸੰਤਾਂ ਦੇ ਬਚਨ ਮੰਨਣਾ, ਸੰਤਾਂ ਦੀ ਗੱਲ ਨੂੰ ਮੰਨਣਾ, ਇਹ ਸੰਤਾਂ ਦਾ ਸਤਿਕਾਰ ਹੈ। ਜੇ ਐਵੇਂ ਕੱਲਾ ਮਾਤਾ ਪਿਤਾ ਦੇ ਮੱਥਾ ਟੇਕਦਾ ਸਵੇਰੇ, ਮਾਤਾ ਪਿਤਾ ਦੀ ਗੱਲ ਨਾ ਮੰਨੀ, ਫਿਰ ਕੋਈ ਸਤਿਕਾਰ ਨਹੀਂ। ਗੱਲ ਮੰਨਿਆ ਕਰੋ ਤਾਂ ਸਾਧੂ ਸੰਤਾਂ ਮਹਾਂਪੁਰਸ਼ਾਂ ਦਾ ਸਤਿਕਾਰ ਹੈ।